ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਮੌਜੂਦਾ ਸਥਿਤੀ ਦੇ ਮੱਦੇਨਜ਼ਰ ਹੁਣ ਲੋਕਾਂ ਦੇ ਵੱਲੋਂ ਪੈਟਰੋਲ ਅਤੇ ਡੀਜ਼ਲ ਨੂੰ ਸਟਾਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੈਟਰੋਲ ਪੰਪ ਉੱਤੇ ਲੰਮੀਆਂ ਲਾਈਨਾਂ ਲੋਕਾਂ ਦੀਆਂ ਦੇਖੀਆਂ ਜਾ ਰਹੀਆਂ ਨੇ, ਜਿਸ ਤਹਿਤ ਕਿ ਲੋਕ ਜੋ ਪੈਟਰੋਲ ਅਤੇ ਡੀਜ਼ਲ ਨੂੰ ਸਟਾਕ ਕਰਦੇ ਹੋਏ ਨਜ਼ਰ ਆ ਰਹੇ ਨੇ।
ਤੇਲ ਨਹੀਂ ਮਿਲਿਆ, ਉੱਧਰ ਵੀ ਨਹੀਂ ਮਿਲਿਆ, ਇੱਧਰ ਵੀ ਨਹੀਂ ਮਿਲਿਆ।
ਕਿੰਨੀ ਕੁ ਦਿੱਕਤ ਆ ਰਹੀ ਹੈ?
ਬਸ ਤੇਲ ਹੀ ਨਹੀਂ ਮਿਲਿਆ, ਦਿੱਕਤ ਤੇਲ ਦੀ ਆ।
ਲੱਗਦਾ ਵੀ ਇਹ ਆਉਣ ਵਾਲੇ ਟਾਈਮ 'ਚ ਹੋਰ ਦਿੱਕਤ ਹੋ ਸਕਦੀ ਹੈ।
ਵੈਸੇ ਕਹਿੰਦੇ ਦਿੱਕਤ ਤਾਂ ਹੈ ਨਹੀਂ ਕਿ ਪਤਾ ਨਹੀਂ ਕੀ ਖਰਾਬੀ ਆ, ਰੱਬ ਹੀ ਜਾਣੇ।
ਮੇਰਾ ਨਾਮ ਜਸਕਰਨ ਕੌਰ।
ਮੈਡਮ, ਕਿੰਨੇ ਲੋਕ ਡੀਜ਼ਲ ਵਗੈਰਾ ਸਟਾਕ ਕਰ ਰਹੇ ਨੇ, ਗੱਡੀਆਂ 'ਚ ਪਵਾ ਰਹੇ ਨੇ, ਕਿੰਨੀ ਦਿੱਕਤ ਆ ਰਹੀ ਹੈ ਕਿ ਅਜੇ ਤੱਕ ਕੋਈ ਦਿੱਕਤ ਨਹੀਂ ਹੈ?
ਨਹੀਂ, ਦਿੱਕਤ ਤਾਂ ਸਰ ਬਹੁਤ ਆ ਰਹੀ ਹੈ।
ਹੈਂ?
ਦਿੱਕਤ ਤਾਂ ਬਹੁਤ ਕਾਫੀ ਆ ਰਹੀ ਹੈ ਸਰ, ਇਸ ਕਰਕੇ ਕਾਫੀ ਸਟਾਕ ਵੀ ਕਰ ਰਹੇ ਹੈ।
ਹਾਂ।
ਡੀਜ਼ਲ ਪੈਟਰੋਲ ਦਾ ਬਹੁਤ ਮੁਸ਼ਕਿਲ ਹੋਇਆ ਪਿਆ।
ਅੱਛਾ, ਤੇ ਲੱਗਦਾ ਵੀ ਲੋਕੀ ਕਾਹਲੇ ਪੈ ਗਏ ਆ?
ਹੁਣ ਜਿਹਦੇ ਸਿਰ ਤੇ ਖਤਰਾ ਹੀ, ਅਗਲੇ ਤਾਂ ਕਾਹਲੇ ਪੈਣਗੇ। ਅਗਲਿਆਂ ਨੂੰ ਟੈਨਸ਼ਨ ਹੈ ਕਿ ਅਸੀਂ ਆਪਣਾ ਜਮ੍ਹਾਂ ਕਰਕੇ ਰੱਖ ਲਈਏ, ਪਤਾ ਨਹੀਂ ਮਿਲੇਗਾ ਕਿ ਨਹੀਂ ਮਿਲੇਗਾ।
ਅਗਰ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ ਕਿਸੇ ਨੂੰ?
ਦਿੱਕਤ ਹੈ ਤਾਂ ਹੀ ਤਾਂ ਅਗਲੇ ਕਰ ਰਹੇ ਸਟਾਕ ਜਮ੍ਹਾਂ ਕਰ ਰਹੇ ਆ ਨਾ।
ਅੱਛਾ, ਅਗਰ ਐਮਰਜੈਂਸੀ ਲੱਗਦੀ ਹੈ ਤੇ ਕਿਹੜੀ ਕਿਹੜੀ ਸਹੂਲਤਾਂ ਰੱਖੋਗੇ?
ਹਾਂਜੀ। ਕਿੱਦਾਂ ਕਿੱਦਾਂ?
ਜਿੱਦਾਂ ਐਮਰਜੈਂਸੀ ਲੱਗ ਜਾਂਦੀ ਹੈ, ਸਰਕਾਰੀ ਗੱਡੀਆਂ ਦੀ ਸਹੂਲਤ ਹੋਊਗੀ?
ਸਰਵਿਸ ਹੋ ਗਈ, ਹੋਸਪਿਟਲ ਦੀਆਂ ਗੱਡੀਆਂ ਹੋ ਗਈਆਂ, ਜਿਹੜੀਆਂ ਖਾਸ ਖਾਸ ਗੱਡੀਆਂ ਜਿਨ੍ਹਾਂ ਨੂੰ ਜ਼ਿਆਦਾ ਐਮਰਜੈਂਸੀ ਲੋੜ ਆ, ਉਹਨਾਂ ਵਾਸਤੇ ਸਹੂਲਤ ਹੈ।
ਉਹਨਾਂ ਲਈ ਤੇਲ ਮਿਲੂਗਾ।
ਹਾਂਜੀ, ਉਹਨਾਂ
ਠੀਕ ਹੈ। ਕਿਹੜੇ ਪੰਪ ਤੋਂ ਬੋਲਦੇ ਹੋ ਜੀ?
ਮੈਂ ਭਾਰਤ ਪੈਟਰੋਲ ਪੰਪ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਅੱਜ ਕਿਹੜੇ ਪੰਪ ਤੋਂ?
ਦਿਲਬਾਗ ਸਿੰਘ ਐਂਡ ਸੰਸ, ਭਾਰਤ ਨਗਰ ਚੌਂਕ ਤੋਂ।
ਅੱਛਾ ਸਰ, ਜਿੱਦਾਂ ਦੇਖਿਆ ਜਾਵੇ ਲੋਕ ਕਾਫੀ ਪੰਪਾਂ ਦੇ ਉੱਤੇ ਭੀੜ ਲੱਗ ਰਹੀ ਹੈ, ਕੁਝ ਪੰਪ ਬੰਦ ਹੋ ਚੁੱਕੇ ਨੇ, ਤੇ ਕੀ ਲੱਗਦਾ ਵੀ ਐਮਰਜੈਂਸੀ ਅਗਰ ਲੱਗਦੀ ਹੈ ਤਾਂ ਕੀ ਦਿੱਕਤਾਂ ਆਉਣਗੀਆਂ?
ਜੀ ਜੀ। ਦੇਖੋ, ਪਹਿਲੀ ਗੱਲ ਤੇ ਇੱਦਾਂ ਦੇ ਹਾਲੇ ਕੋਈ ਹਾਲਾਤ ਨਜ਼ਰ ਨਹੀਂ ਆ ਰਹੇ ਹੈਗੇ। ਜੇ ਆ ਰਹੇ ਹੈ, ਜੇ ਕਿਤੇ ਦੂਰ ਦਰੇਡੇ ਬਾਰਡਰ ਏਰੀਆ ਦੇ ਵਿੱਚ ਪ੍ਰੋਬਲਮ ਹੈਗੀ ਤਾਂ ਉੱਥੇ ਡਿਫੈਂਸ ਨੂੰ ਸਪਲਾਈ ਪੂਰੀ ਹੈ, ਲੋਕਾਂ ਨੂੰ ਵੀ ਪੂਰੀ ਹੈ। ਐਨੇ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ ਗੱਲ ਹੈਗੀ। ਨਾ ਲੋਕਾਂ ਨੂੰ ਰਾਸ਼ਨ ਇਕੱਠਾ ਕਰਨ ਦੀ ਲੋੜ ਹੈਗੀ ਹੈ। ਪ੍ਰਸ਼ਾਸਨ ਜਦ ਆਪ ਕਹਿ ਰਿਹਾ ਹੈਗਾ ਤੁਸੀਂ ਪੈਨਿਕ ਹੋਣ ਦੀ ਲੋੜ ਨਹੀਂ, ਅਸੀਂ ਸਾਰੀ ਚੀਜ਼ ਮੁਹੱਈਆ ਕਰਾਵਾਂਗੇ। ਔਰ ਜੇ ਸਾਡੇ ਪੈਟਰੋਲ ਪੰਪ ਤੋਂ ਲਵੋ, ਸੇਵਾਵਾਂ ਚੱਲ ਰਹੀਆਂ ਨੇ ਔਰ ਇਹ ਨਿਰੰਤਰ ਜਾਰੀ ਰਹਿਣਗੀਆਂ। ਸਪਲਾਈ ਪਿੱਛੋਂ ਵੀ ਸਾਨੂੰ ਮਿਲ ਰਹੀ ਹੈ, ਕੋਈ ਦਿੱਕਤ ਨਹੀਂ ਹੈਗੀ ਹੈਗੀ ਇਸ ਤਰ੍ਹਾਂ ਦੀ। ਪ੍ਰਸ਼ਾਸਨ ਦੀਆਂ ਗੱਡੀਆਂ ਨੂੰ, ਪੁਲਿਸ ਦੀਆਂ ਗੱਡੀਆਂ ਨੂੰ, ਡਿਫੈਂਸ ਦੀਆਂ ਗੱਡੀਆਂ ਨੂੰ, ਐਂਬੂਲੈਂਸ ਨੂੰ ਜਾਂ ਹੋਰ ਜ਼ਰੂਰੀ ਸਾਧਨ ਜਿਹੜੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਅਦਾਰੇ ਨੇ ਜਾਂ ਤੁਹਾਡਾ ਪੱਤਰਕਾਰ ਭਾਈਚਾਰਾ ਵੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਗੀ, ਪੰਪ ਵੱਲੋਂ ਚੌਵੀ ਘੰਟੇ ਸੇਵਾਵਾਂ ਦਿੱਤੀਆਂ ਜਾਣਗੀਆਂ। ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ, ਜੋ ਸਰਕਾਰ ਦੇ ਆਦੇਸ਼ ਨੇ ਉਹਨੂੰ ਸਿਰ ਮੱਥੇ ਲੈ ਕੇ ਮੰਨਣਾ ਚਾਹੀਦਾ।
ਤੇ ਅਗਰ ਜਿੱਦਾਂ ਲੋਕ ਸਟਾਕ ਵੀ ਜਮ੍ਹਾਂ ਕਰ ਰਹੇ ਨੇ ਤੇਲ?
ਕੋਈ ਇੱਦਾਂ ਦੀ ਲੋੜ ਨਹੀਂ, ਸਟਾਕ ਜਮ੍ਹਾਂ ਕਰ ਲਓ। ਜੇ ਬਲੈਕ ਜੇ ਕਰਫਿਊ ਲੱਗਦਾ, ਬਲੈਕ ਆਊਟ ਜਾਂ ਤੁਸੀਂ ਜਾਣਾ ਕਿੱਥੇ ਹੈ? ਤੇਲ ਤਾਂ ਤੁਸੀਂ ਆਪਣੇ ਘਰ ਹੀ ਸਾਂਭ ਕੇ ਰੱਖ ਲੈਣਾ, ਕੋਈ ਦਿੱਕਤ ਨਹੀਂ ਇਹਦੇ ਤਰ੍ਹਾਂ ਦੀ ਹੈਗੀ। ਤੇ ਇਸ ਕਰਕੇ ਆਪਾਂ ਨੂੰ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਤੁਸੀਂ ਇਤਮਿਨਾਨ ਦੇ ਨਾਲ ਆਪਣਾ ਜ਼ਿੰਦਗੀ ਜਿਓ, ਰੋਜ਼ਮਰਾ ਵਾਂਗੂ ਜ਼ਿੰਦਗੀ ਚੱਲ ਰਹੀ ਹੈ, ਹਲੇ ਕੋਈ ਐਡੀ ਅਰਜੈਂਸੀ ਆਈ ਨਹੀਂ। ਵਾਹਿਗੁਰੂ ਕਿਰਪਾ ਕਰੇਗਾ, ਇੱਦਾਂ ਦਾ ਕੋਈ ਮਾਹੌਲ ਬਣੇਗਾ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.